ਵਿਨੇਸ਼ ਫੋਗਟ ਦੀ ਥਾਂ ਤੇ ਜਿਸ ਖਿਡਾਰਨ ਨੂੰ 53 ਕਿਲੋ ਰੈਸਲਿੰਗ ਭਾਰ ਕੈਟੇਗਰੀ ਦੇ ਵਿੱਚ ਓਲੰਪਿਕਸ ਦੇ ਵਿੱਚ ਭੇਜਿਆ ਗਿਆ, ਉਸ ਨੂੰ ਹੁਣ ਡਿਪੋਰਟ ਕੀਤਾ ਜਾ ਰਿਹਾ ਹੈ। ਸਿਰਫ ਉਸ ਖਿਡਾਰਨ ਨੂੰ ਨਹੀਂ, ਬਲਕਿ ਉਸ ਦੀ ਸਾਰੀ ਦੀ ਸਾਰੀ ਟੀਮ ਨੂੰ, ਕਿਉਂਕਿ ਇਹਨਾਂ ਨੇ ਉੱਥੋਂ ਦੇ ਰੂਲ ਤੋੜ ਦਿੱਤੇ ਨੇ। ਅੰਤਿਮ ਪੰਘਾਲ ਉਹ ਖਿਡਾਰਨ ਜੋ ਕਿ 53 ਕਿਲੋ ਭਾਰ ਕੈਟੇਗਰੀ ਦੇ ਵਿੱਚ ਆਟੋਮੈਟਿਕਲੀ ਕੁਆਲੀਫਾਈ ਕਰਕੇ ਭਾਰਤ ਵੱਲੋਂ ਭੇਜੀ ਗਈ ਸੀ। ਇਹ ਉਹਨਾਂ ਲੋਕਾਂ ਨੂੰ ਵੀ ਜਵਾਬ ਹੈ ਜੋ ਇਹ ਪੁੱਛ ਰਹੇ ਨੇ ਕਿ ਵਿਨੇਸ਼ ਫੋਗਟ ਨੇ ਤਾਂ ਝੂਠ ਬੋਲਿਆ, ਯਾਨੀ ਕਿ ਉਸ ਨੇ ਆਪਣੀ ਅਸਲ ਭਾਰ ਕੈਟੇਗਰੀ 53 ਕਿਲੋ ਦੇ ਵਿੱਚ ਕਿਉਂ ਨਾ ਕੁਆਲੀਫਾਈ ਕੀਤਾ, ਕਿਉਂ 50 ਕਿਲੋ ਭਾਰ ਕੈਟੇਗਰੀ 'ਚ ਗਈ। ਤਾਂ ਉਹਨਾਂ ਅਗਿਆਨਤਾ ਵਸ ਬੋਲਣ ਵਾਲੇ ਲੋਕਾਂ ਨੂੰ ਇਹ ਜਾਣਕਾਰੀ ਦੇ ਦਈਏ ਕਿ 53 ਕਿਲੋ ਭਾਰ ਕੈਟੇਗਰੀ ਦੀਆਂ ਲਗਾਤਾਰ ਟਰਾਇਲਸ ਦੀ ਮੰਗ ਕੀਤੀ ਗਈ ਸੀ, ਜਿਨ੍ਹਾਂ ਦੇ ਵਿੱਚ ਇਹ ਖਿਡਾਰਨ ਅੰਤਿਮ ਪੰਘਾਲ ਦੇ ਨਾਲ-ਨਾਲ ਵਿਨੇਸ਼ ਫੋਗਟ ਤੇ ਹੋਰ ਖਿਡਾਰੀ ਵੀ ਸੀ, ਜੋ ਕਹਿੰਦੇ ਸੀ ਕਿ ਟਰਾਇਲ ਕਰਵਾਓ, ਜਿਹੜਾ ਕੁਆਲੀਫਾਈ ਕਰੇ ਉਸ ਨੂੰ 53 ਕਿਲੋ ਕੈਟੇਗਰੀ ਦੇ ਵਿੱਚ ਓਲੰਪਿਕਸ 'ਚ ਭੇਜੋ। ਕਿਹਾ ਗਿਆ ਸੰਘ ਵੱਲੋਂ ਕਿ ਅਸੀਂ ਟਰਾਇਲ ਕਰਾਵਾਂਗੇ। ਭਾਰਤੀ ਕੁਸ਼ਤੀ ਸੰਘ ਨੇ ਅਖੀਰ ਤੱਕ ਇਹ ਵਾਅਦਾ ਕੀਤੀ ਰੱਖਿਆ। ਜਦੋਂ ਵਿਨੇਸ਼ ਫੋਗਾਟ ਇਹਨਾਂ ਟਰਾਇਲਸ ਦੇ ਸੈਮੀਫਾਈਨਲ 'ਚ ਪਹੁੰਚ ਗਈ ਤਾਂ ਫਿਰ ਸੰਘ ਨੇ ਇੱਕ ਫੈਸਲਾ ਲਿਆ ਕਿ ਨਹੀਂ ਜੀ, ਕਿਉਂਕਿ ਅੰਤਿਮ ਪੰਘਾਲ ਦੀ ਪਿਛਲੀ ਅਚੀਵਮੈਂਟ ਕਰਕੇ ਹੀ ਸਾਨੂੰ ਇਹ ਅਧਿਕਾਰ ਮਿਲਿਆ ਕਿ ਅਸੀਂ ਆਪ ਇੱਕ ਖਿਡਾਰੀ ਭੇਜ ਸਕਦੇ ਹਾਂ, ਤਾਂ ਅਸੀਂ ਅੰਤਿਮ ਪੰਘਾਲ ਨੂੰ ਹੀ ਭੇਜਾਂਗੇ। ਜਦੋਂ ਹੁਣ ਅੰਤਿਮ ਪੰਘਾਲ ਓਲੰਪਿਕਸ ਦੇ ਵਿੱਚ ਗਈ ਹੈ ਤਾਂ ਨੌਬਤ ਇਹ ਆ ਗਈ ਕਿ ਉਹ ਪਹਿਲਾ ਹੀ ਮੈਚ ਹਾਰ ਕੇ ਮੈਡਲਾਂ ਦੀ ਰੇਸ 'ਚੋਂ ਤਾਂ ਬਾਹਰ ਹੋ ਹੀ ਗਏ, ਪਰ ਹੁਣ ਉਹਨਾਂ ਨੂੰ ਡਿਪੋਰਟ ਵੀ ਕੀਤਾ ਜਾ ਰਿਹਾ। ਦਰਅਸਲ ਅੰਤਿਮ ਪੰਘਾਲ ਮੈਚ ਹਾਰਨ ਤੋਂ ਬਾਅਦ ਆਪਣੇ ਹੋਟਲ ਦੇ ਵਿੱਚ ਆ ਕੇ ਰੁਕੀ ਸੀ, ਜਿੱਥੇ ਉਹ ਸਟੇ ਕਰ ਰਹੀ ਸੀ। ਫਿਰ ਉੱਥੋਂ ਅੰਤਿਮ ਪੰਘਾਲ ਨੇ ਆਪਣੀ ਭੈਣ ਨੂੰ ਆਪਣਾ ਆਈਡੀ ਕਾਰਡ ਦੇ ਕੇ ਓਲੰਪਿਕਸ ਵਿਲੇਜ ਦੇ ਵਿੱਚ ਭੇਜ ਦਿੱਤਾ, ਜਿੱਥੇ ਕਿ ਸਿਰਫ ਓਲੰਪਿਕ ਖਿਡਾਰੀ ਤੇ ਉਹਨਾਂ ਦੀਆਂ ਟੀਮਸ ਨੂੰ ਹੀ ਐਂਟਰੀ ਹੈ। ਜਦੋਂ ਉਸ ਦੀ ਭੈਣ ਉਸ ਦਾ ਸਾਰਾ ਸਮਾਨ ਲੈ ਕੇ ਇਸ ਪਿੰਡ ਦੇ ਵਿੱਚੋਂ ਬਾਹਰ ਆ ਰਹੀ ਸੀ ਤਾਂ ਉਦੋਂ ਉਸ ਨੂੰ ਪੁਲਿਸ ਵਾਲਿਆਂ ਨੇ, ਸਿਕਿਉਰਿਟੀ ਟੀਮਸ ਨੇ ਰੋਕ ਲਿਆ ਤੇ ਉਸ ਤੋਂ ਸਵਾਲ ਜਵਾਬ ਕੀਤੇ ਤੇ ਉਹ ਫਸ ਗਈ, ਜਿਸ ਤੋਂ ਬਾਅਦ ਪੁਲਿਸ ਨੂੰ ਰਿਪੋਰਟ ਕਰ ਦਿੱਤੀ ਗਈ। ਇਸ ਦੀ ਭੈਣ ਤੋਂ ਵੀ ਪੁੱਛਗਿੱਛ ਹੋਈ, ਜਿਸ ਤੋਂ ਬਾਅਦ ਅੰਤਿਮ ਪੰਘਾਲ ਨੂੰ ਵੀ ਥਾਣੇ ਬੁਲਾਇਆ ਗਿਆ। 19 ਸਾਲਾ ਇਹ ਖਿਡਾਰਨ ਨੇ ਵੀ ਆਪਣੇ ਬਿਆਨ ਉੱਥੇ ਦਰਜ ਕਰਵਾਏ। ਹੁਣ ਇੰਨਾ ਹੀ ਕਾਫੀ ਨਹੀਂ ਸੀ ਕਿ ਅੰਤਿਮ ਪੰਘਾਲ ਦੀ ਟੀਮ ਸ਼ਰਾਬ ਦੇ ਨਸ਼ੇ ਦੇ ਵਿੱਚ ਇੱਕ ਟੈਕਸੀ ਡਰਾਈਵਰ ਦੇ ਨਾਲ ਉਲਝਦੀ ਨਜ਼ਰ ਆ ਗਈ। ਯਾਨੀ ਕਿ ਜਿੱਥੇ ਪਹਿਲਾਂ ਹੀ ਇੱਕ ਰੂਲ ਦੀ ਉਲੰਘਣਾ ਹੋ ਰਹੀ ਸੀ, ਉੱਥੇ ਹੀ ਅੰਤਿਮ ਦੇ ਦੋ ਕੋਚ, ਜਿਨ੍ਹਾਂ ਦੇ ਨਾਮ ਵਿਕਾਸ ਤੇ ਭਗਤ ਸੀ, ਉਹ ਵੀ ਸ਼ਰਾਬ ਦੇ ਨਸ਼ੇ ਦੇ ਵਿੱਚ ਇੱਕ ਟੈਕਸੀ ਡਰਾਈਵਰ ਦੇ ਨਾਲ ਉਲਝਦੇ ਨਜ਼ਰ ਆਏ। ਉਹਨਾਂ ਨੇ ਟੈਕਸੀ ਡਰਾਈਵਰ ਨੂੰ ਸ਼ਰਾਬ ਦੇ ਨਸ਼ੇ ਦੇ ਵਿੱਚ ਬਹਿਸ ਕੀਤੀ ਤੇ ਉਸ ਨੂੰ ਪੈਸੇ ਦੇਣ ਤੋਂ ਹੀ ਨਾ ਕਰ ਦਿੱਤੀ। ਇਹ ਮਾਮਲਾ ਵੀ ਸੁਰੱਖਿਆ ਟੀਮਾਂ ਦੇ ਨਜ਼ਰੀ ਚੜ੍ਹਿਆ। ਹੁਣ ਇਹ ਦੋਵਾਂ ਮਾਮਲਿਆਂ ਨੂੰ ਲੈ ਕੇ ਸਾਰੀ ਦੀ ਸਾਰੀ ਟੀਮ ਨੂੰ ਡਿਪੋਰਟ ਕਰਨ ਦਾ ਫੈਸਲਾ ਕਰ ਦਿੱਤਾ ਗਿਆ ਹੈ ਤੇ ਉਧਰ ਹੀ ਇੰਡੀਅਨ ਓਲੰਪਿਕ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਅਸੀਂ ਲਗਾਤਾਰ ਸਥਿਤੀ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਪਰ ਇਹ ਤਾਂ ਅੱਗ ਨਾਲ ਖੇਡਣ ਵਰਗਾ ਹੋ ਗਿਆ। ਗੌਰਤਲਬ ਇਹ ਵੀ ਹੈ ਕਿ ਕਿਸੇ ਹੋਰ ਖਿਡਾਰਨ ਉੱਤੇ ਉਂਗਲ ਨਾ ਚੁੱਕਦੇ ਹੋਏ ਜੇਕਰ ਕੁਸ਼ਤੀ ਸੰਘ ਉੱਤੇ ਹੀ ਸਵਾਲ ਚੁੱਕੀਏ ਕਿ ਕਿਉਂ ਨਾ ਵਿਨੇਸ਼ ਫੋਗਟ ਨੂੰ 53 ਕਿੱਲੋ ਭਾਰ ਕੈਟੇਗਰੀ ਦੇ ਵਿੱਚ ਜਾਣ ਦਿੱਤਾ ਗਿਆ, ਕੀ ਪਤਾ ਜੇ ਅਜਿਹਾ ਹੁੰਦਾ ਤਾਂ ਕਹਾਣੀ ਕੁਝ ਹੋਰ ਹੁੰਦੀ।